ਜਸਵਿੰਦਰ ਦੀ ਇੱਕ ਭੈਣ ਅਤੇ ਇੱਕ ਭਰਾ ਸੀ। ਜਸਵਿੰਦਰ ਆਪਣੀ ਭੈਣ ਤੋਂ ਛੋਟੀ ਅਤੇ ਭਰਾ ਤੋਂ ਵੱਡੀ ਸੀ। ਹੁਣ ਜਸਵਿੰਦਰ ਕੈਨੇਡਾ ਵਿੱਚ ਪੱਕੇ ਤੌਰ 'ਤੇ ਰਹਿੰਦੀ ਸੀ ਅਤੇ ਪੂਰਾ ਪਰਿਵਾਰ ਵੀ ਕੈਨੇਡਾ ਵਿੱਚ ਹੀ ਰਹਿੰਦਾ ਸੀ। ਉਸਦੀ ਵੱਡੀ ਭੈਣ ਹੈ ਜਿਸਦਾ ਵਿਆਹ ਕਾਫੀ ਸਮਾਂ ਪਹਿਲਾਂ ਹੋਇਆ ਸੀ ਅਤੇ ਹੁਣ ਉਸਦੀ ਭੈਣ ਦੇ ਦੋ ਬੱਚੇ ਵੀ ਹੈ। ਉਸਦੀ ਭੈਣ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਖੁਸ਼ ਹੈ। ਜਸਵਿੰਦਰ ਦਾ ਇੱਕ ਛੋਟਾ ਭਰਾ ਜਿਸਦਾ ਵਿਆਹ ਹਜੇ ਤੱਕ ਨਹੀਂ ਹੋਇਆ ਸੀ। ਜਸਵਿੰਦਰ ਆਪਣੇ ਮਾਤਾ-ਪਿਤਾ ਅਤੇ ਆਪਣੇ ਭਰਾ ਦੇ ਕੋਲ ਹੀ ਰਹਿੰਦੀ ਸੀ। ਉਹਨਾਂ ਦਾ ਪਰਿਵਾਰ ਕਾਫੀ ਟਾਈਮ ਪਹਿਲਾਂ ਹੀ ਕੈਨੇਡਾ ਗਿਆ ਸੀ। ਚਾਹੇ ਸਾਰਾ ਪਰਿਵਾਰ ਕੈਨੇਡਾ ਵਿੱਚ ਆ ਗਿਆ ਸੀ, ਪਰ ਫਿਰ ਵੀ ਜਸਵਿੰਦਰ ਦੇ ਮਾਤਾ-ਪਿਤਾ ਨੇ ਆਪਣੀਆਂ ਬੱਚੀਆਂ ਦੇ ਵਿਆਹ ਇੰਡੀਆ ਵਿੱਚ ਰਹਿੰਦੇ ਪੰਜਾਬੀ ਮੁੰਡਿਆਂ ਨਾਲ ਕੀਤੇ ਅਤੇ ਜਸਵਿੰਦਰ ਦਾ ਵਿਆਹ ਵੀ ਇੱਕ ਇੰਡੀਅਨ ਮੁੰਡੇ ਨਾਲ ਹੀ ਹੋ ਜਾਂਦਾ ਹੈ, ਜੋ ਇੰਡੀਆ ਵਿੱਚ ਹੀ ਰਹਿੰਦਾ ਹੈ। ਇਹ ਰਿਸ਼ਤਾ ਜਸਵਿੰਦਰ ਦੀ ਮਾਸੀ ਨੇ ਕਰਵਾਇਆ ਸੀ। ਮੁੰਡੇ ਦਾ ਪਰਿਵਾਰ ਬਹੁਤ ਹੀ ਵਧੀਆ ਸੀ ਅਤੇ ਮੁੰਡਾ ਵੀ ਚੰਗੀ ਜ਼ਮੀਨ ਜਾਇਦਾਦ ਦਾ ਮਾਲਕ ਸੀ। ਜਸਵਿੰਦਰ ਵਿਆਹ ਤੋਂ ਇੱਕ ਮਹੀਨਾ ਬਾਅਦ ਕੈਨੇਡਾ ਚੱਲ ਜਾਂਦੀ ਹੈ। ਕੈਨੇਡਾ ਜਾ ਕੇ ਆਪਣੇ ਪਤੀ ਨੂੰ ਬੁਲਾਉਣ ਦੀ ਬਹੁਤ ਕੋਸ਼ਿਸ਼ ਕਰਦੀ, ਪਰ ਕਿਸੇ ਨਾ ਕਿਸੇ ਵਜ੍ਹਾ ਕਾਰਨ ਉਸਦੇ ਪਤੀ ਦਾ ਵੀਜ਼ਾ ਨਹੀਂ ਲੱਗਦਾ। ਫਿਰ ਇੱਕ ਸਾਲ ਬਾਅਦ ਜਸਵਿੰਦਰ ਦੁਬਾਰਾ ਇੰਡੀਆ ਵਾਪਸ ਆਉਂਦੀ ਅਤੇ ਆਪਣੇ ਸਹੁਰੇ ਘਰ ਜਾਂਦੀ ਹੈ ਅਤੇ ਉਹ ਆਪਣੇ ਪਤੀ ਦੇ ਨਾਲ ਇੱਕ ਮਹੀਨਾ ਬਿਤਾਉਂਦੀ ਹੈ। ਉਸਦਾ ਆਪਣੇ ਪਤੀ ਤੋਂ ਦੂਰ ਜਾਣ ਦਾ ਦਿਲ ਨਹੀਂ ਕਰਦਾ ਸੀ, ਪਰ ਇੱਕ ਮਹੀਨੇ ਬਾਅਦ ਫਿਰ ਉਹ ਕੈਨੇਡਾ ਵਾਪਸ ਚੱਲ ਜਾਂਦੀ ਹੈ ਅਤੇ ਉਸਨੂੰ ਕੈਨੇਡਾ ਪਹੁੰਚ ਕੇ ਪਤਾ ਲੱਗਦਾ ਹੈ ਕਿ ਉਹ ਮਾਂ ਬਣਨ ਵਾਲੀ ਹੈ। ਇਹ ਖੁਸ਼ਖਬਰੀ ਸਭ ਤੋਂ ਪਹਿਲਾਂ ਉਹ ਆਪਣੇ ਪਤੀ ਨੂੰ ਸੁਣਾਉਂਦੀ ਹੈ ਅਤੇ ਫਿਰ ਆਪਣੇ ਮਾਂ-ਪਿਓ ਨੂੰ ਦੱਸਦੀ ਹੈ। ਫਿਰ 9 ਮਹੀਨਿਆਂ ਬਾਅਦ ਉਸਦੇ ਘਰ ਬਹੁਤ ਹੀ ਖੂਬਸੂਰਤ ਇੱਕ ਬੱਚੀ ਪੈਦਾ ਹੁੰਦੀ ਹੈ। ਇੱਕ ਪਾਸੇ ਉਹ ਆਪਣੀ ਬੱਚੀ ਦੇ ਜਨਮ ਨੂੰ ਲੈ ਕੇ ਬਹੁਤ ਜ਼ਿਆਦਾ ਖੁਸ਼ ਹੁੰਦੀ ਹੈ ਅਤੇ ਦੂਜੇ ਪਾਸੇ ਉਦਾਸ ਵੀ ਹੁੰਦੀ ਹੈ, ਕਿਉਂਕਿ ਅਜਿਹੇ ਮੌਕੇ ਉੱਤੇ ਉਹ ਆਪਣੇ ਪਤੀ ਨੂੰ ਆਪਣੇ ਨਾਲ ਦੇਖਣਾ ਚਾਹੁੰਦੀ ਸੀ ਕਿ ਉਸਦੀ ਬੱਚੀ ਨੂੰ ਸਭ ਤੋਂ ਪਹਿਲਾਂ ਉਸਦਾ ਪਤੀ ਹੀ ਗੋਦ ਵਿੱਚ ਲੈਂਦਾ। ਪਰ ਇਹ ਨਹੀਂ ਹੋ ਸਕਦਾ ਸੀ, ਕਿਉਂਕਿ ਉਸਦਾ ਪਤੀ ਤਾਂ ਹਜੇ ਇੰਡੀਆ ਵਿੱਚ ਹੀ ਸੀ। ਉਹ ਕੈਨੇਡਾ ਵਿੱਚ ਆਪਣੇ ਮਾਤਾ-ਪਿਤਾ ਕੋਲ ਰਹਿ ਕੇ ਬੱਚੀ ਦਾ ਪਾਲਣ ਪੋਸ਼ਣ ਕਰਦੀ ਹੈ। ਜਦੋਂ ਬੱਚੀ 1.5 ਸਾਲ ਦੀ ਹੋ ਜਾਂਦੀ ਹੈ ਤਾਂ ਉਹ ਫਿਰ ਵਾਪਸ ਇੰਡੀਆ ਜਾਂਦੀ ਹੈ। ਉਸਦਾ ਪਤੀ ਬੱਚੀ ਨੂੰ ਚੱਕ ਕੇ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ ਅਤੇ ਬੱਚੀ ਨੂੰ ਬਹੁਤ ਹੀ ਲਾਡ ਪਿਆਰ ਕਰਦਾ ਹੈ। ਜਸਵਿੰਦਰ ਅਤੇ ਉਸਦਾ ਪਤੀ ਅਤੇ ਬੱਚੀ ਤਿੰਨੋਂ ਜਾਣੇ ਬਹੁਤ ਘੁੰਮਦੇ ਫਿਰਦੇ ਹੈ ਅਤੇ ਬਹੁਤ ਇੰਜੋਏ ਕਰਦੇ ਹੈ। ਇਸ ਵਾਰ ਹੁਣ ਜਸਵਿੰਦਰ ਦੇ ਪਤੀ ਦਾ ਦਿਲ ਨਹੀਂ ਕਰਦਾ ਸੀ ਕਿ ਜਸਵਿੰਦਰ ਵਾਪਸ ਕੈਨੇਡਾ ਚੱਲ ਜਾਵੇ, ਪਰ ਉਸਦੀ ਇੱਕ ਮਹੀਨੇ ਬਾਅਦ ਦੀ ਵਾਪਸੀ ਦੀ ਟਿਕਟ ਕਰਵਾਈ ਸੀ।
ਇਸ ਲਈ ਇੱਕ ਮਹੀਨੇ ਬਾਅਦ ਹੀ ਜਸਵਿੰਦਰ ਵਾਪਸ ਕੈਨੇਡਾ ਚੱਲ ਜਾਂਦੀ ਹੈ। ਕੈਨੇਡਾ ਪਹੁੰਚ ਕੇ ਆਪਣੇ ਪਤੀ ਨੂੰ ਬਹੁਤ ਯਾਦ ਕਰਦੀ ਹੈ ਅਤੇ ਉਸਦਾ ਪਤੀ ਵੀ ਬਹੁਤ ਯਾਦ ਕਰਦਾ ਹੈ ਤਾਂ ਆਪਣੀ ਬੱਚੀ ਨਾਲ ਕਿੰਨਾ-ਕਿੰਨਾ ਟਾਈਮ ਗੱਲਾਂ ਕਰਦਾ ਹੈ। ਇਸ ਤਰ੍ਹਾਂ ਹੀ ਸਮਾਂ ਬੀਤਦਾ ਜਾਂਦਾ ਹੈ ਅਤੇ ਉਸਦੀ ਬੱਚੀ ਵੱਡੀ ਹੋ ਜਾਂਦੀ ਹੈ। ਹੁਣ ਉਸਦੀ ਬੱਚੀ ਨੂੰ ਸਕੂਲ ਪੜ੍ਹਨ ਪਾ ਦਿੱਤਾ। ਜਸਵਿੰਦਰ ਪਹਿਲਾਂ ਆਪਣੀ ਬੱਚੀ ਨੂੰ ਸਕੂਲ ਛੱਡ ਕੇ ਆਉਂਦੀ ਅਤੇ ਫਿਰ ਕੰਮ 'ਤੇ ਜਾਂਦੀ। ਜਸਵਿੰਦਰ ਦਾ ਪਤੀ ਜਦੋਂ ਵੀ ਉਸ ਨਾਲ ਗੱਲਾਂ ਕਰਦਾ ਅਤੇ ਉਸਨੂੰ ਵਾਰ-ਵਾਰ ਕਹਿੰਦਾ ਕਿ ਜਸਵਿੰਦਰ, ਮੈਂ ਕਿੰਨਾ ਸਬਰ ਕੀਤਾ, ਪਰ ਹੁਣ ਮੇਰਾ ਤੇਰੇ ਅਤੇ ਬੱਚੀ ਤੋਂ ਬਿਨਾਂ ਬਿਲਕੁਲ ਵੀ ਦਿਲ ਨਹੀਂ ਲੱਗਦਾ। ਤੂੰ ਕੋਈ ਹੱਲ ਕਰ। ਜੇਕਰ ਮੇਰਾ ਕੈਨੇਡਾ ਦਾ ਵੀਜ਼ਾ ਨਹੀਂ ਲੱਗਦਾ ਤਾਂ ਤੂੰ ਇੰਡੀਆ ਵਾਪਸ ਆ ਕੇ ਮੇਰੇ ਨਾਲ ਰਹਿ। ਉਹ ਉਸਨੂੰ ਕਹਿੰਦਾ ਕਿ ਆਪਣੀ ਇਕੱਠੇ ਰਹਿਣ ਦੀ ਉਮਰ ਤਾਂ ਵਿਛੋੜੇ ਵਿੱਚ ਹੀ ਗੁਜ਼ਰ ਰਹੀ ਹੈ। ਅਸੀਂ ਕੀ ਕਰਨਾ ਪੈਸੇ ਦਾ ਜੇ ਅਸੀਂ ਆਪਣੀ ਜ਼ਿੰਦਗੀ ਇਕੱਠੇ ਇੱਕ ਦੂਜੇ ਨਾਲ ਨਾ ਬਿਤਾ ਸਕੇ। ਜਸਵਿੰਦਰ, ਆਪਣੇ ਘਰ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਹੈ ਅਤੇ ਨਾ ਹੀ ਪੈਸੇ ਧੇਲੇ ਦੀ। ਮੈਂ ਨਹੀਂ ਚਾਹੁੰਦਾ ਕਿ ਮੇਰੀ ਧੀ ਪਿਓ ਦੇ ਪਿਆਰ ਨੂੰ ਤਰਸੇ ਅਤੇ ਤੂੰ ਮਾਂ-ਪਿਓ ਦੀ ਜ਼ਿੰਮੇਵਾਰੀ ਇਕੱਲੀ ਹੀ ਨਿਭਾਵੇਂ। ਮੇਰਾ ਤੇਰੇ ਅਤੇ ਬੇਟੀ ਬਿਨਾਂ ਹੈ ਹੀ ਕੌਣ? ਮੇਰਾ ਤੁਹਾਡੇ ਬਿਨਾਂ ਇੱਕ ਪਲ ਵੀ ਮਸਾਂ ਹੀ ਲੰਘਦਾ। ਕਾਗਜ਼ੀ ਕਾਰਵਾਈਆਂ ਦੇ ਚੱਕਰ ਵਿੱਚ ਕਿਤੇ ਇਹ ਨਾ ਹੋਵੇ ਕਿ ਸਾਡੇ ਦੋਨਾਂ ਵਿੱਚੋਂ ਇੱਕ ਜਣਾ ਕੁਝ ਗਲਤ ਕਰ ਬੈਠੇ। ਆਪ ਕਹਿੰਦੀ ਹੈ ਕਿ ਤੁਸੀਂ ਫਿਕਰ ਨਾ ਕਰੋ, ਇਸ ਵਾਰ ਫਾਈਲ ਲਗਾਈ ਹੈ। ਆਪਣੀ ਫਾਈਲ ਵਿੱਚ ਕਿਹੜਾ ਕੋਈ ਜਾਅਲੀ ਕਾਗਜ਼ ਹੈ ਜਿਹੜਾ ਤੁਹਾਡਾ ਵੀਜ਼ਾ ਨਹੀਂ ਆਵੇਗਾ। ਰੱਬ ਸਾਡੇ ਸਬਰ ਦਾ ਮੁੱਲ ਜ਼ਰੂਰ ਪਾਵੇਗਾ ਅਤੇ ਅਸੀਂ ਜਲਦੀ ਇਕੱਠੇ ਹੋ ਜਾਵਾਂਗੇ। ਫਾਈਲ ਲਗਾਈ ਨੂੰ 4 ਮਹੀਨੇ ਬੀਤ ਚੁੱਕੇ ਸੀ ਅਤੇ ਜਸਵਿੰਦਰ ਦੇ ਪਤੀ ਨੂੰ ਪੂਰਾ ਯਕੀਨ ਸੀ ਕਿ ਇਸ ਵਾਰ ਵੀਜ਼ਾ ਜ਼ਰੂਰ ਆਵੇਗਾ। ਪਰ ਇਸ ਵਾਰ ਵੀ ਰੱਬ ਨੇ ਉਹਨਾਂ ਦੀ ਨਾ ਸੁਣੀ। ਜਿਸ ਦਿਨ ਜਸਵਿੰਦਰ ਦੇ ਪਤੀ ਦਾ ਵੀਜ਼ਾ ਰਿਜੈਕਟ ਹੋਇਆ, ਉਸ ਦਿਨ ਉਹ ਧਾਹਾਂ ਮਾਰ-ਮਾਰ ਕੇ ਰੋਇਆ। ਜਸਵਿੰਦਰ ਨੇ ਉਸਨੂੰ ਬਹੁਤ ਫੋਨ ਕੀਤੇ, ਪਰ ਉਸਨੇ ਇੱਕ ਵੀ ਫੋਨ ਨਾ ਚੁੱਕਿਆ। ਫਿਰ ਜਸਵਿੰਦਰ ਨੇ ਆਪਣੀ ਸੱਸ ਦੇ ਫੋਨ 'ਤੇ ਫੋਨ ਕੀਤਾ ਅਤੇ ਉਹਨਾਂ ਨੇ ਦੱਸਿਆ ਕਿ ਵਿੱਕੀ ਨੂੰ ਤਾਂ 4 ਦਿਨ ਹੋ ਗਏ ਤਾਂ ਉਹ ਸ਼ਰਾਬ ਨਾਲ ਰੱਜਿਆ ਰਹਿੰਦਾ ਹੈ। ਉਹ ਸਾਰਾ ਦਿਨ ਹੀ ਰੋਂਦਾ ਰਹਿੰਦਾ ਹੈ ਅਤੇ ਤੁਹਾਨੂੰ ਦੋਨਾਂ ਨੂੰ ਬਹੁਤ ਯਾਦ ਕਰਦਾ ਹੈ। ਜਸਵਿੰਦਰ ਦੀ ਸੱਸ ਨੇ ਕਿਹਾ ਕਿ ਧੀਏ, ਜੇ ਵੀਜ਼ਾ ਨਹੀਂ ਆਉਂਦਾ ਤਾਂ ਤੂੰ ਹੁਣ ਪਰੇ ਛੱਡ ਕੈਨੇਡਾ ਦਾ ਖਹਿੜਾ, ਤੂੰ ਇੰਡੀਆ ਆ ਕੇ ਆਪਣੇ ਪਤੀ ਦਾ ਖਿਆਲ ਰੱਖ।
ਇਹ ਨਾ ਹੋਵੇ ਕਿ ਤੂੰ ਆਪਣੇ ਕੰਮਾਂ ਵਿੱਚ ਉਲਝ ਕੇ ਰਹਿ ਜਾਵੇਂ ਅਤੇ ਇੱਥੇ ਤੇਰਾ ਪਤੀ ਗਲਤ ਰਾਹ ਤੁਰ ਜਾਵੇ। ਜਸਵਿੰਦਰ ਨੇ ਕਿਹਾ ਕਿ ਮੰਮੀ ਜੀ, ਤੁਹਾਨੂੰ ਤਾਂ ਪਤਾ ਹੈ ਕਿ ਮੇਰੀ ਜੋਬ ਬਹੁਤ ਵਧੀਆ ਹੈ ਅਤੇ ਇਸ ਜੋਬ ਤੋਂ ਮੈਂ ਛੁੱਟੀ ਨਹੀਂ ਲੈ ਸਕਦੀ ਅਤੇ ਜੇ ਇੱਕ ਵਾਰ ਇਹ ਜੋਬ ਛੁੱਟ ਗਈ ਅਤੇ ਇਹੋ ਜਿਹੀ ਨੌਕਰੀ ਮੈਨੂੰ ਦੁਬਾਰਾ ਨਹੀਂ ਮਿਲਣੀ। ਫਿਰ ਉਹ ਆਪਣੇ ਪਤੀ ਨੂੰ ਮੈਸੇਜ ਕਰਦੀ ਕਿ ਤੁਸੀਂ ਫਿਕਰ ਨਾ ਕਰੋ, ਮੈਂ ਕੋਰਟ ਵਿੱਚ ਜਾ ਕੇ ਤੁਹਾਨੂੰ ਕੈਨੇਡਾ ਬੁਲਾਉਣ ਦੀ ਦੁਬਾਰਾ ਅਪੀਲ ਕਰਾਂਗੀ। ਤੁਸੀਂ ਸ਼ਰਾਬ ਪੀਣ ਦੀ ਆਦਤ ਨਾ ਪਾ ਲਿਓ। ਜਲਦੀ ਅਸੀਂ ਕੈਨੇਡਾ ਦੇ ਵਿੱਚ ਇਕੱਠੇ ਹੋਵਾਂਗੇ। ਜਸਵਿੰਦਰ ਦੇ ਵਿਆਹ ਨੂੰ ਪੂਰੇ 10 ਸਾਲ ਹੋ ਚੁੱਕੇ ਸੀ, ਪਰ ਉਸ ਦੇ ਪਤੀ ਦਾ ਵੀਜ਼ਾ ਨਹੀਂ ਲੱਗਦਾ ਅਤੇ ਹੁਣ ਜਸਵਿੰਦਰ ਦੀ ਵੱਡੀ ਭੈਣ ਨੇ ਜਸਵਿੰਦਰ ਨੂੰ ਸਲਾਹ ਦਿੱਤੀ ਕਿ ਤੇਰਾ ਪਤੀ ਕੈਨੇਡਾ ਦਾ ਨਹੀਂ ਬਣ ਸਕਦਾ, ਇਸ ਲਈ ਤੇਰੇ ਲਈ ਚੰਗਾ ਹੈ ਕਿ ਤੂੰ ਇੱਥੇ ਕੋਈ ਮੁੰਡਾ ਦੇਖ ਕੇ ਉਸ ਨਾਲ ਵਿਆਹ ਕਰਵਾ ਲੈ ਅਤੇ ਆਪਣੇ ਪਤੀ ਨੂੰ ਵੀ ਕਹਿ ਕਿ ਤੂੰ ਉੱਧਰ ਕੋਈ ਕੁੜੀ ਦੇਖ ਕੇ ਵਿਆਹ ਕਰਵਾ ਲਵੇ। ਇਸ ਤਰ੍ਹਾਂ ਤੁਹਾਡੇ ਦੋਨਾਂ ਦੀ ਜ਼ਿੰਦਗੀ ਬਰਬਾਦ ਹੋ ਰਹੀ ਹੈ। ਪਰ ਜਸਵਿੰਦਰ ਆਪਣੀ ਭੈਣ ਦੀ ਗੱਲ ਸੁਣ ਕੇ ਆਪਣੀ ਭੈਣ ਨਾਲ ਬਹੁਤ ਗੁੱਸੇ ਹੋਈ। ਜਸਵਿੰਦਰ ਨੇ ਆਪਣੀ ਭੈਣ ਨੂੰ ਕਿਹਾ ਕਿ ਤੈਨੂੰ ਮੇਰੇ ਬਾਰੇ ਇੰਨਾ ਸੋਚਣ ਦੀ ਕੋਈ ਲੋੜ ਨਹੀਂ ਹੈ। ਮੈਂ ਆਪਣੇ ਪਤੀ ਨੂੰ ਮਰਦੇ ਦਮ ਤੱਕ ਨਹੀਂ ਛੱਡਾਂਗੀ ਅਤੇ ਨਾਲੇ ਹੁਣ ਉਹ ਮੇਰੀ ਧੀ ਦਾ ਪਿਓ ਹੈ। ਮੈਂ ਇਹ ਕਦੀ ਵੀ ਨਹੀਂ ਕਰ ਸਕਦੀ ਅਤੇ ਨਾ ਤੂੰ ਅੱਗੇ ਤੋਂ ਮੈਨੂੰ ਇਹ ਸਲਾਹ ਦੇਣ ਬਾਰੇ ਸੋਚੀਂ। ਜਸਵਿੰਦਰ ਦੀ ਭੈਣ ਉਸ ਨਾਲ ਨਾਰਾਜ਼ ਹੋ ਕੇ ਚੱਲ ਜਾਂਦੀ ਹੈ ਅਤੇ ਜਾਂਦੀ ਜਾਂਦੀ ਕਹਿੰਦੀ ਹੈ ਕਿ ਚੱਲ ਠੀਕ ਹੈ, ਜਿੱਦਾਂ ਤੇਰੀ ਮਰਜ਼ੀ ਅਤੇ ਇਸੇ ਤਰ੍ਹਾਂ ਜਿਉਂਦੀ ਰਹਿ ਆਪਣੀ ਜ਼ਿੰਦਗੀ ਇਕੱਲੀ। ਹੌਲੀ ਹੌਲੀ ਜਸਵਿੰਦਰ ਦਾ ਭਰਾ ਅਤੇ ਉਸਦਾ ਮਾਂ ਪਿਓ ਵੀ ਉਸਨੂੰ ਇਹੀ ਸਮਝਾਉਂਦੇ ਹੈ ਕਿ ਜਸਵਿੰਦਰ, ਜੋ ਵੀ ਤੇਰੀ ਭੈਣ ਕਹਿ ਰਹੀ ਹੈ ਉਹ ਠੀਕ ਕਹਿ ਰਹੀ ਹੈ, ਤੈਨੂੰ ਇੱਧਰ ਕਿਸੇ ਮੁੰਡੇ ਨਾਲ ਵਿਆਹ ਕਰਵਾ ਲੈਣਾ ਚਾਹੀਦਾ ਹੈ। ਪਰ ਉਹ ਕਿਸੇ ਦੀ ਨਾ ਸੁਣਦੀ। ਜਸਵਿੰਦਰ ਆਪਣੇ ਮਾਂ ਪਿਓ ਨਾਲੋਂ ਅਲੱਗ ਕਿਰਾਏ ਦੇ ਮਕਾਨ ਵਿੱਚ ਰਹਿਣ ਲੱਗ ਪੈਂਦੀ ਹੈ, ਕਿਉਂਕਿ ਉਸ ਦੇ ਮਾਂ ਪਿਓ ਦੀ ਰੋਜ਼-ਰੋਜ਼ ਦੀਆਂ ਇਹ ਗੱਲਾਂ ਸੁਣ ਕੇ ਉਸਨੂੰ ਬਹੁਤ ਗੁੱਸਾ ਆਉਂਦਾ ਹੈ। ਪਰ ਇੱਧਰ ਇੰਡੀਆ ਵਿੱਚ ਜਸਵਿੰਦਰ ਦੇ ਪਤੀ ਨੂੰ ਨਸ਼ਿਆਂ ਦੀ ਬਹੁਤ ਭੈੜੀ ਲਤ ਲੱਗ ਜਾਂਦੀ ਹੈ। ਉਹ ਜਸਵਿੰਦਰ ਅਤੇ ਆਪਣੀ ਧੀ ਤੋਂ ਦੂਰ ਰਹਿਣ ਦੇ ਗਮ ਵਿੱਚ ਦਿਨ ਰਾਤ ਸ਼ਰਾਬ ਪੀਂਦਾ ਹੈ ਅਤੇ ਹੋਰ ਵੀ ਨਸ਼ੇ ਕਰਦਾ ਹੈ। ਜਸਵਿੰਦਰ ਜਦੋਂ ਵੀ ਉਸਨੂੰ ਫੋਨ ਕਰਦੀ ਤਾਂ ਉਹ ਸਮਝਾਉਂਦੀ ਹੈ ਕਿ ਜਿੰਨਾ ਸਮਾਂ ਤੁਹਾਡਾ ਵੀਜ਼ਾ ਨਹੀਂ ਲੱਗਦਾ, ਮੈਂ ਕੋਸ਼ਿਸ਼ ਨਹੀਂ ਛੱਡਾਂਗੀ। ਫਿਰ ਰੱਬ ਦੀ ਮਿਹਰ ਨਾਲ ਇੱਕ ਦਿਨ ਜਸਵਿੰਦਰ ਦੇ ਪਤੀ ਦਾ ਵੀਜ਼ਾ ਲੱਗ ਜਾਂਦਾ ਹੈ। ਉਹ ਬਹੁਤ ਜ਼ਿਆਦਾ ਖੁਸ਼ ਹੁੰਦੀ ਹੈ, ਕਿਉਂਕਿ ਜਸਵਿੰਦਰ ਦੇ ਵਿਆਹ ਨੂੰ ਪੂਰੇ 10 ਸਾਲ ਹੋ ਚੁੱਕੇ ਸੀ। ਵਿਆਹ ਦੇ 10ਵੇਂ ਸਾਲ ਵਿੱਚ ਜਸਵਿੰਦਰ ਦਾ ਪਤੀ ਕੈਨੇਡਾ ਪਹੁੰਚਦਾ ਹੈ। ਜਸਵਿੰਦਰ ਦਰਵਾਜ਼ੇ ਵਿੱਚ ਤੇਲ ਚਵਾਉਂਦੀ ਹੈ ਅਤੇ ਫੁੱਲਾਂ ਅਤੇ ਗੁਲਦਸਤਿਆਂ ਨਾਲ ਉਸਦਾ ਸਵਾਗਤ ਕਰਦੀ ਹੈ। ਉਹਨਾਂ ਦੀ ਧੀ ਵੀ ਬਹੁਤ ਖੁਸ਼ ਹੁੰਦੀ ਹੈ ਅਤੇ ਆਪਣੇ ਪਾਪਾ ਦੇ ਨਾਲ ਕਿੰਨਾ ਕਿੰਨਾ ਟਾਈਮ ਖੇਡਦੀ ਰਹਿੰਦੀ ਹੈ। ਇਸੇ ਖੁਸ਼ੀ ਦੇ ਵਿੱਚ ਜਸਵਿੰਦਰ ਇੱਕ ਹੋਟਲ ਦੇ ਵਿੱਚ ਜਾਂਦੀ ਹੈ ਆਪਣੇ ਪਤੀ ਅਤੇ ਧੀ ਦੇ ਨਾਲ। ਉਹ ਖੁਸ਼ੀਆਂ ਸਾਂਝੀਆਂ ਕਰਨ ਦੇ ਲਈ ਇੱਕ ਛੋਟੀ ਜਿਹੀ ਪਾਰਟੀ ਰੱਖਦੀ ਹੈ।
ਜਿਸ ਪਾਰਟੀ ਵਿੱਚ ਜਸਵਿੰਦਰ ਆਪਣੇ ਮੰਮੀ ਪਾਪਾ ਅਤੇ ਭੈਣ ਭਰਾ ਨੂੰ ਵੀ ਬੁਲਾਉਂਦੀ ਹੈ। ਉਹਨਾਂ ਸਾਰਿਆਂ ਨੇ ਹਜੇ ਆਉਣਾ ਹੁੰਦਾ ਹੈ ਕਿ ਜਸਵਿੰਦਰ ਦਾ ਪਤੀ ਉਸ ਕੋਲੋਂ ਉੱਠ ਕੇ ਬਾਥਰੂਮ ਦੇ ਵਿੱਚ ਜਾਂਦਾ ਹੈ। ਕੁਝ ਟਾਈਮ ਬਾਅਦ ਹੀ ਉੱਥੇ ਪੁਲਿਸ ਪਹੁੰਚਦੀ ਹੈ ਅਤੇ ਉਹ ਜਸਵਿੰਦਰ ਨੂੰ ਪੁੱਛਦੀ ਹੈ ਕਿ ਤੁਹਾਡਾ ਪਤੀ ਕਿੱਥੇ ਹੈ? ਜਸਵਿੰਦਰ ਕਹਿੰਦੀ ਹੈ ਕਿ ਮੇਰਾ ਪਤੀ ਬਾਥਰੂਮ ਵਿੱਚ ਹੈ। ਪਰ ਪੁਲਿਸ ਜਸਵਿੰਦਰ ਨੂੰ ਕਹਿੰਦੀ ਹੈ ਕਿ ਤੁਹਾਡਾ ਪਤੀ ਬਾਹਰ ਡਿੱਗਿਆ ਹੈ ਅਤੇ ਉਸਦੀ ਮੌਤ ਹੋ ਚੁੱਕੀ ਹੈ। ਇਹ ਸੁਣ ਕੇ ਜਸਵਿੰਦਰ ਚੀਕਾਂ ਮਾਰਨ ਲੱਗਦੀ ਹੈ ਅਤੇ ਉਸਦੀ ਬੱਚੀ ਵੀ ਉੱਚੀ ਉੱਚੀ ਰੋਣ ਲੱਗਦੀ ਹੈ। ਡਾਕਟਰ ਦੇ ਅਨੁਸਾਰ ਪਤਾ ਲੱਗਦਾ ਹੈ ਕਿ ਉਸਦੇ ਪਤੀ ਨੇ ਕਿਸੇ ਨਸ਼ੀਲੀ ਚੀਜ਼ ਦੀ ਵਰਤੋਂ ਕੀਤੀ ਸੀ। ਪੁਲਿਸ ਵਾਲੇ ਦੱਸਦੇ ਹੈ ਕਿ ਸਾਨੂੰ ਇਸ ਹੋਟਲ ਦੇ ਵਿੱਚੋਂ ਫੋਨ ਗਿਆ ਸੀ ਕਿ ਕਿਸੇ ਆਦਮੀ ਦੀ ਮੌਤ ਹੋ ਗਈ ਹੈ ਅਤੇ ਵਿਚਾਰੀ ਜਸਵਿੰਦਰ ਉੱਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ। 10 ਸਾਲ ਵੀ ਉਹ ਇਕੱਲੀ ਹੀ ਰਹੀ ਸੀ ਅਤੇ 10 ਸਾਲ ਤੱਕ ਉਸਨੇ ਆਪਣੇ ਪਤੀ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਕੀਤਾ ਸੀ। ਪਰ ਉਹ ਹੁਣ ਫੇਰ ਇਕੱਲੀ ਰਹਿ ਗਈ ਸੀ ਅਤੇ ਇੱਕ ਧੀ ਨੂੰ ਪਾਲ ਰਹੀ ਸੀ। ਸਾਨੂੰ ਕਦੀ ਵੀ ਅਜਿਹੀ ਚੀਜ਼ ਦੀ ਵਰਤੋਂ ਨਹੀਂ ਕਰਨੀ ਚਾਹੀਦੀ ਜੋ ਸਾਡੇ ਸਰੀਰ ਨੂੰ ਨੁਕਸਾਨ ਪਹੁੰਚਾਉਂਦੀ ਹੈ, ਕਿਉਂਕਿ ਤੁਹਾਡੇ ਨਾਲ ਨਾਲ ਤੁਹਾਡਾ ਪਰਿਵਾਰ ਵੀ ਤੁਹਾਡੇ ਨਾਲ ਜੁੜਿਆ ਹੁੰਦਾ ਹੈ ਅਤੇ ਪਰਿਵਾਰ ਦੇ ਕਿਸੇ ਵੀ ਜੀਅ ਨੂੰ ਜਦੋਂ ਕੋਈ ਨੁਕਸਾਨ ਪਹੁੰਚਦਾ ਹੈ ਤਾਂ ਸਾਰੇ ਹੀ ਪਰਿਵਾਰ ਦੇ ਜੀਆਂ 'ਤੇ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਹੈ, ਖਾਸ ਕਰਕੇ ਬੱਚਿਆਂ 'ਤੇ, ਜਿਨ੍ਹਾਂ ਨੂੰ ਸਾਰੀ ਉਮਰ ਮਾਂ ਪਿਓ ਦੇ ਸਹਾਰੇ ਦੀ ਲੋੜ ਹੁੰਦੀ ਹੈ। ਜਸਵਿੰਦਰ ਵਿਚਾਰੀ ਪੂਰੇ 10 ਸਾਲ ਬਾਅਦ ਆਪਣੇ ਪਤੀ ਨੂੰ ਮਿਲੀ ਸੀ ਅਤੇ ਬਹੁਤ ਖੁਸ਼ ਸੀ। ਪਰ ਉਸਦੇ ਪਤੀ ਦੀ ਇੱਕ ਗਲਤੀ ਨੇ ਉਸ ਦੀਆਂ ਸਾਰੀਆਂ ਖੁਸ਼ੀਆਂ ਖੋਹ ਲਈਆਂ। ਇਹ ਨਸ਼ਾ ਤੁਹਾਡੇ ਪਰਿਵਾਰ ਦੀਆਂ ਖੁਸ਼ੀਆਂ ਨਾਲੋਂ ਜ਼ਿਆਦਾ ਜ਼ਰੂਰੀ ਹੈ? ਜਿਸ ਮਾਂ ਪਿਓ ਨੇ ਤੁਹਾਨੂੰ ਤੰਗੀਆਂ ਸਹਿ ਕੇ ਪਾਲਿਆ ਹੁੰਦਾ ਹੈ, ਇੱਕ ਵਾਰ ਉਹਨਾਂ ਦੇ ਬਾਰੇ ਸੋਚਿਆ ਕਰੋ। ਮਾਂ ਪਿਓ ਤੁਹਾਡੇ ਲੜ ਆਪਣੀ ਧੀ ਲਾਉਂਦੇ ਹੈ ਤੁਹਾਡੇ ਭਰੋਸੇ ਕਿ ਇਹ ਮੇਰੀ ਧੀ ਨੂੰ ਖੁਸ਼ ਰੱਖੇਗਾ। ਇੱਕ ਵਾਰੀ ਉਹ ਮਾਂ ਪਿਓ ਦੇ ਬਾਰੇ ਵੀ ਜ਼ਰੂਰ ਸੋਚਿਆ ਕਰੋ ਕਿ ਜਦੋਂ ਉਹਨਾਂ ਦੀ ਧੀ ਵਿਧਵਾ ਹੋ ਜਾਂਦੀ ਹੈ ਤਾਂ ਉਹਨਾਂ ਦੇ ਮਨ ਉੱਤੇ ਕੀ ਬੀਤਦੀ ਹੈ। ਜਦੋਂ ਕੋਈ ਬੰਦਾ ਨਸ਼ੇ ਦੀ ਓਵਰਡੋਜ਼ ਨਾਲ ਮਰ ਜਾਂਦਾ ਹੈ ਤਾਂ ਸਾਰੀ ਉਮਰ ਲੋਕ ਉਸਦੇ ਬੱਚਿਆਂ ਨੂੰ ਇਹੀ ਤਾਅਨੇ ਦਿੰਦੇ ਹੈ ਕਿ ਇਹਨਾਂ ਦਾ ਪਿਓ ਨਸ਼ੇੜੀ ਸੀ। ਇਸ ਲਈ ਮੇਰੀ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਕਿਸੇ ਵੀ ਅਜਿਹੀ ਚੀਜ਼ ਦੀ ਵਰਤੋਂ ਨਾ ਕਰੋ ਕਿ ਤੁਹਾਨੂੰ ਆਪਣੀ ਜਾਨ ਤੋਂ ਹੀ ਹੱਥ ਧੋਣੇ ਪੈ ਜਾਵੇ। ਧੰਨਵਾਦ ਜੀ।